ਜੀ ਵਿਆਹਣ ਗਏ ਤੇ ਚੱਲ ਗਏ ਆ, ਬੋਲੇ ਪਾਣੀ ਘੱਟ ਹੀ ਤੇ ਹੁਣ ਬਹੁਤ ਜਾਸਤੀ ਪਾਣੀ ਹੋ ਗਿਆ, ਨਹੀਂ ਲੰਘਣ ਹੋਣ ਡਿਆ।
ਵਿਆਹ ਵਾਲੀ ਜੋੜੀ ਵਿੱਚ ਹੀ ਆ, ਵੇਖੋ ਪ੍ਰਾਹੁਣੇ ਵੀ ਸਾਰੇ ਵਿੱਚ ਹੀ ਆ।
ਵਿਆਹ ਵਾਲੀ ਲੜਕੀ ਵੀ ਜਿਹੜੀ ਆ ਉਹ ਵੀ ਇਸ ਵਕਤ ਉੱਥੇ ਹੈ, ਦੁਲਹਨ ਜਿਹੜੀ ਹੈ ਇੰਤਜ਼ਾਰ ਕਰ ਰਹੀ ਹੈ, ਵਿਆਹ ਵਾਲਾ ਲੜਕਾ ਜਿਹੜਾ ਹੈ ਉਹ ਇੰਤਜ਼ਾਰ ਕਰ ਰਹੇ ਨੇ, ਪਰ ਹੁਣ ਉਹ ਆਪਣੇ ਘਰ ਜਾਣ ਲਈ ਜਿਹੜੇ ਨੇ ਉਹ ਬੇਵਸ ਦਿਖਾਈ ਦੇ ਰਹੇ ਨੇ।
ਸਭ ਤੋਂ ਵੱਡੀ ਨੌਬਤ ਇਹਨਾਂ ਵਾਸਤੇ ਜਿਹੜੇ ਅੱਜ ਬਰਾਤ ਸਵੇਰੇ ਚੜ੍ਹੀ ਤੇ ਹੁਣ ਸ਼ਾਮ ਨੂੰ ਦੇ ਵੇਖਿਆ ਕਿ ਸਭ ਕੁਝ ਡੁੱਬਿਆ ਡੁੱਬਿਆ ਪਿਆ।
ਰਾਵੀ ਦਰਿਆ ਦਾ ਪਾਣੀ ਲਗਾਤਾਰ ਜਿਹੜਾ ਹੈ ਉਹ gurdaspur ਵਾਸੀਆਂ ਨੂੰ ਮੁਸ਼ਕਲ ਦੇ ਵਿੱਚ ਪਾ ਰਿਹਾ ਹੈ। ਔਰ ਇੱਕ ਹੋਰ ਗੱਲ ਜਿਹੜੀ ਹੈ ਨਿਕਲ ਕੇ ਸਾਹਮਣੇ ਆਈ ਹੈ ਕਿ ਜਿਹੜਾ ਮਕੌੜਾ ਪੱਤਨ ਦੇ ਨਾਲ ਪਿੰਡ ਪੈਂਦਾ ਹੈ ਚਬਕਰਾ, ਔਰ ਉੱਥੋਂ ਸਵੇਰੇ ਇੱਕ ਬਰਾਤ ਜਿਹੜੀ ਹੈ ਉਹ ਆਪਣੇ ਲੜਕੇ ਨੂੰ ਵਿਆਹੁਣ ਵਾਸਤੇ ਜੋ ਹੈ ਇੱਥੋਂ ਗਈ ਸੀ, ਪਰ ਫਿਲਹਾਲ ਇਸ ਪਾਣੀ ਨੇ ਜਿਹੜੀ ਹੈ ਹੁਣ ਉਹ ਬਰਾਤ ਦੀਆਂ ਜਿਹੜੀਆਂ ਖੁਸ਼ੀਆਂ ਨੇ ਉਸ ਨੂੰ ਵੀ ਜਿਹੜਾ ਹੈ ਉਹ ਕਿਤੇ ਨਾ ਕਿਤੇ ਜੋ ਹੈ ਉਹ ਗਮੀ ਦੇ ਵਿੱਚ ਬਦਲਿਆ ਹੈ, ਕਿਉਂਕਿ ਇਸ ਵਕਤ ਉਹ ਹੁਣ ਉਡੀਕ ਕਰ ਰਹੇ ਨੇ ਕਿ ਅਸੀਂ ਆਪਣੇ ਘਰ ਪਹੁੰਚੀਏ। ਇਹ ਸਵੇਰੇ ਜਿਹੜੇ ਨੇ ਉਹ ਲੋਕ ਖੁਸ਼ੀ-ਖੁਸ਼ੀ ਚਾਈ ਚਾਈ ਜਿਹੜੇ ਨੇ ਉਹ ਆਪਣੇ ਬਰਾਤ ਦੇ ਲੈ ਕੇ ਗਏ ਸਨ, ਵਿਆਹੁਣ ਗਏ ਸੀ ਆਪਣਾ ਔਰ ਬੇਟਾ, ਔਰ ਹੁਣ ਜਿਹੜਾ ਹੈ ਕਿ ਪਾਣੀ ਇੰਨਾ ਵੱਧ ਚੁੱਕਿਆ ਕਿ ਉਹ ਆਪਣੇ ਘਰ ਪਹੁੰਚਣ ਵਾਸਤੇ, ਕਿਉਂਕਿ ਘਰ ਉਡੀਕ ਕਰ ਰਹੇ ਹੋਣਗੇ, ਘਰ ਸਾਰੀਆਂ ਤਿਆਰੀਆਂ ਕੀਤੀਆਂ ਹੋਣਗੀਆਂ, ਲੇਕਿਨ ਪਾਣੀ ਨੇ ਜੋ ਹੈ ਰੋਕ ਦਿੱਤਾ ਹੈ। ਹਾਂਜੀ, ਕੀ ਨਾਂ ਜੀ ਤੁਹਾਡਾ?
ਬਲਵਿੰਦਰ ਮਸੀਹ।
ਕੀ ਕੀ ਮਸਲਾ ਬਣਿਆ ਜੀ?
ਮਸਲਾ ਜੀ ਵਿਆਹਣ ਗਏ ਤੇ ਚੱਲ ਗਏ ਆ, ਬੋਲੇ ਪਾਣੀ ਘੱਟ ਹੀ ਤੇ ਹੁਣ ਬਹੁਤ ਜਾਸਤੀ ਪਾਣੀ ਹੋ ਗਿਆ, ਨਹੀਂ ਲੰਘਣ ਹੋਣ ਡਿਆ।
ਕੋਈ ਪ੍ਰਬੰਧ ਨਹੀਂ ਹੈਗਾ ਇੱਥੇ ਕਿਸੇ ਦਾ?
ਨਹੀਂ ਜੀ, ਕੋਈ ਪ੍ਰਬੰਧ ਨਹੀਂ ਇੱਥੇ ਹੈ।
ਘਰੇ ਘਰ ਪਿੱਛੇ ਪਾਣੀ ਉੱਧਰ ਵੀ ਹੋਏਗਾ ਪਿੰਡ?
ਹਾਂਜੀ, ਘਰ ਵੀ ਪਾਣੀ ਫਿਰ ਰਿਹਾ, ਕੋਈ ਪ੍ਰਬੰਧ ਨਹੀਂ ਹੋ ਰਿਹਾ,
ਹੂੰ
ਬਹੁਤ ਪਰੇਸ਼ਾਨੀ, ਬਹੁਤ ਪਰੇਸ਼ਾਨੀ ਹੈ।
ਪਰੇਸ਼ਾਨੀ ਬਹੁਤ।
ਸਰਕਾਰ ਨੂੰ ਹੱਲ ਕੱਢਣਾ ਚਾਹੀਦਾ ਹੈ, ਸਰਕਾਰ ਦਾ ਮਸਲੇ ਦਾ ਹੱਲ ਕਰਨਾ ਚਾਹੀਦਾ ਵਾ।
ਤੁਹਾਨੂੰ ਘਰ ਪਹੁੰਚਾਉਣਾ ਚਾਹੀਦਾ।
ਹਾਂਜੀ, ਸਾਨੂੰ ਘਰ ਪਹੁੰਚਾਉਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ
ਹੁਣ ਤੁਹਾਨੂੰ ਪਤਾ ਵੇਖੋ ਕਿੰਨੇ ਨਾਲ ਵਿਆਹ ਵਾਲੀ ਜੋੜੀ ਵਿੱਚ ਹੀ ਆ, ਵੇਖੋ ਪ੍ਰਾਹੁਣੇ ਵੀ ਸਾਰੇ ਵਿੱਚ ਹੀ ਆ।
ਵਿਆਹ ਵਾਲੀ ਜੋੜੀ ਹੂੰ
ਇਸ ਕਰਕੇ ਸਰਕਾਰ ਨੂੰ ਚਾਹੀਦੀ ਸਾਡੀ ਕੋਈ ਮਦਦ ਕਰਨੀ।
ਘਰ ਕਿਵੇਂ ਜਾਣਾ ਹੁਣ?
ਇਹੀ ਸੋਚਣ ਡਿਆ ਵੀ ਕਿੱਦਾਂ ਜਾਣਾ ਘਰ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਨੇ ਇੱਥੇ ਕੋਈ ਜਗ੍ਹਾ ਚੀਜ਼ ਨਹੀਂ ਲਾਈ ਜਿਹੜੀ ਕੋਈ ਉੱਥੇ ਪਾਰ ਲੈ ਜੇ, ਜਾਂ ਕੋਈ ਹੋਰ ਜਿਹੜਾ ਪ੍ਰਸ਼ਾਸਨ ਜਿਹੜਾ ਇਹ ਦਾਅਵਾ ਕਰਦਾ ਕਿ ਅਸੀਂ ਪ੍ਰਬੰਧ ਕੀਤੇ ਹੋਏ ਨੇ?
ਨਹੀਂ, ਇੱਥੇ ਤਾਂ ਇਸ ਮੌਕੇ ਤੇ ਕੋਈ ਨਹੀਂ ਮੇਰੇ ਖਿਆਲ ਆਇਆ, ਚੀਜ਼ ਲਾਈ ਨਹੀਂ ਲਾਈ।
ਨਹੀਂ ਲਾਇਆ। ਇਹ ਚਬਕਰੇ ਚਬਕਰੇ ਦੇ ਰਹਿਣ ਵਾਲੇ ਹੋ ਤੁਸੀਂ?
ਹਾਂਜੀ ਹਾਂਜੀ, ਖਾਸ ਝਬਕਰੇ ਦੇ ਰਹਿਣ ਵਾਲੇ, ਹਾਈ ਸਕੂਲ ਲਾਗੇ ਘਰ ਸਾਡਾ।
ਠੀਕ ਹੈ।
ਹਾਂਜੀ, ਇੱਥੋਂ ਹੋਣਾ ਕੋਈ ਡੇਢ ਕੁ ਕਿਲੋਮੀਟਰ ਹੀ ਪੈਂਦਾ ਹੀ ਆ, ਡੇਢ ਦੋ ਕਿਲੋ।
ਇੱਥੋਂ ਕਿੰਨੀ ਕੁ ਦੂਰ ਆ ਹੁਣ, ਤੇ ਹੁਣ ਕਿਵੇਂ ਕਿਵੇਂ ਜਾਣ ਦਾ ਇੰਤਜ਼ਾਮ ਜਿਹੜਾ ਕੀਤਾ ਜਾਊ?
ਹੁਣ ਤਾਂ ਸਰਕਾਰ ਹੀ ਕੋਈ ਕਰੇਗੀ ਤੇ ਕੋਈ ਸਾਡਾ ਹੱਲ।
ਇਸ ਵੇਲੇ ਤਾਂ ਚਾਅ ਹੁੰਦਾ ਸੀ ਘਰ ਤੁਸੀਂ ਡੋਲੀ ਲੈ ਕੇ ਚੱਲੇ ਹੋ, ਕਰਦੇ ਹੋਣਗੇ ਘਰ ਕਈ ਤਰ੍ਹਾਂ ਦੇ।
ਚਾਅ ਤੇ ਹੈ ਹੀ ਤੇ ਫਿਰ ਕਿਆ ਕਰਨਾ, ਫਿਰ ਉਹ ਫਿਰ ਫਸ ਗਏ ਹੁਣ, ਫਿਰ ਕੀ ਕਰੀਏ ਹੁਣ। ਚਾਅ ਤਾਂ ਹੁੰਦਾ ਹੀ ਆ ਘਰ ਆਪਣੇ ਜਾਣਾ ਚਾਹੀਦਾ।
ਸਵੇਰੇ ਕਦੋਂ ਗਏ ਹੋ ਬਰਾਤ ਲੈ ਕੇ?
ਫਿਰ ਅਸੀਂ ਗਏ ਬਾਰਾਂ ਵਜੇ ਸਰ।
ਉਦੋਂ ਠੀਕ ਸੀ ਪਾਣੀ?
ਹਾਂਜੀ ਹਾਂਜੀ, ਠੀਕ ਹੈ, ਥੋੜ੍ਹਾ ਹੀ ਉਦੋਂ।
ਹੂੰ ਆ ਬਿਲਕੁਲ। ਇਹ ਇਹ ਉਹ ਪਰਿਵਾਰ ਹੈ ਔਰ ਜੋ ਇੱਥੇ ਵਿਆਹੁਣ ਵਾਸਤੇ ਗਏ ਸੀ, ਔਰ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੀ ਲੜਕੀ ਵੀ ਜਿਹੜੀ ਆ ਉਹ ਵੀ ਇਸ ਵਕਤ ਉੱਥੇ ਹੈ, ਦੁਲਹਨ ਜਿਹੜੀ ਹੈ ਇੰਤਜ਼ਾਰ ਕਰ ਰਹੀ ਹੈ, ਵਿਆਹ ਵਾਲਾ ਲੜਕਾ ਜਿਹੜਾ ਹੈ ਉਹ ਇੰਤਜ਼ਾਰ ਕਰ ਰਹੇ ਨੇ, ਪਰ ਹੁਣ ਉਹ ਆਪਣੇ ਘਰ ਜਾਣ ਲਈ ਜਿਹੜੇ ਨੇ ਉਹ ਬੇਵਸ ਦਿਖਾਈ ਦੇ ਰਹੇ ਨੇ, ਕਿਉਂਕਿ ਪਾਣੀ ਨੇ ਇੰਨਾ ਜ਼ਿਆਦਾ ਜਿਹੜਾ ਹੈ ਉਹ ਮਾਰ ਕੀਤੀ ਹੋਈ ਹੈ। ਔਰ ਚਬਕਰੇ ਦੇ ਉਹ ਰਹਿਣ ਵਾਲੇ ਨੇ ਜੋ ਕਿ ਇੱਥੋਂ ਡੇਢ ਕੁ ਕਿਲੋਮੀਟਰ ਅੱਗੇ ਹੈ ਪਿੰਡ ਹੈ, ਪਰ ਹੁਣ ਤੁਸੀਂ ਇਹ ਦੇਖ ਸਕਦੇ ਹੋ ਕਿ ਲੋਕ ਵੀ ਜਿਹੜੇ ਇੱਥੇ ਉਹਨੇ ਦੇਖੋ ਸਾਰਿਆਂ ਲਈ ਆਫਤ ਹੈ, ਹਰ ਬੰਦੇ ਲਈ ਆਫਤ ਹੈ ਇਸ ਵਕਤ ਪਾਣੀ, ਪਰ ਖਾਸ ਕਰਕੇ ਜਿਵੇਂ ਕੋਈ ਇਸ ਤਰ੍ਹਾਂ ਦਾ ਜਿਵੇਂ ਕਿਸੇ ਦਾ ਫੰਕਸ਼ਨ ਹੋਵੇ, ਜਦੋਂ ਚਾਅ ਹੁੰਦਾ ਹੈ ਆਪਣੇ ਘਰ ਪਹੁੰਚਾਂਗੇ ਟਾਈਮ ਨਾਲ, ਪਰ ਹੁਣ ਇਹ ਵੀ ਫਸ ਗਏ ਨੇ। ਔਰ ਉਧਰ ਪ੍ਰਸ਼ਾਸਨ ਦਾਅਵੇ ਕਰ ਰਿਹਾ ਸੀ ਅਸੀਂ ਪ੍ਰਬੰਧ ਜਿਹੜੇ ਨੇ ਉਹ ਪੁਖਤਾ ਕੀਤੇ ਨੇ, ਹੁਣ ਇਹਨਾਂ ਇਹ ਕਹਿ ਰਹੇ ਨੇ ਕਿ ਸਾਡੇ ਕੋਲ ਘਰ ਜਾਣ ਵਾਸਤੇ ਵੀ ਕੋਈ ਪ੍ਰਬੰਧ ਨਹੀਂ।
ਮੈਂ ਤੇ ਬੜਾ ਇਸ ਗੱਲ ਤੋਂ ਹੈਰਾਨ ਆ ਕਿ ਦੋ ਤਿੰਨ ਦਿਨ ਪਹਿਲਾਂ ਇੱਥੇ ਮਕੌੜੇ ਦੇ ਨੇੜੇ ਸਾਰੇ ਪਿੰਡਾਂ ਦੇ ਵਿੱਚ ਪਾਣੀ ਆ ਚੁੱਕਿਆ ਸੀਗਾ ਔਰ ਕੱਲ ਰਾਤ ਤੋਂ ਅੱਜ ਸ਼ਾਮ ਤੱਕ ਜਦੋਂ ਦਾ ਪਹਿਲਾ ਤੁਸੀਂ ਬੰਨ ਟੁੱਟਿਆ ਪਿੰਡ ਜੈਨਪੁਰ ਦੇ ਨੇੜੇ, ਅਸੀਂ ਰਾਤ ਤੋਂ ਇੱਥੇ ਜੇਸੀਬੀ ਮਸ਼ੀਨਾਂ ਤੱਕ ਜਿਹੜੀਆਂ ਨੇ ਆਪਣੀਆਂ ਅਸੀਂ ਲਗਾ ਕੇ ਔਰ ਤੁਸੀਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਰ ਸਭ ਤੋਂ ਵੱਡੀ ਹੈਰਾਨੀ ਦੀ ਗੱਲ ਇਹ ਆ ਕਿ ਜਦੋਂ ਇਹ ਹਾਲਾਤ ਇੱਥੇ ਸਾਡੇ ਉੱਚ ਅਧਿਕਾਰੀ ਚੱਕਰ ਮਾਰਦੇ ਨੇ, ਉਦੋਂ ਵੱਡੇ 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 ਬਿਆਨ ਦੇ ਦਿੰਦੇ ਆ ਵੀ ਅਸੀਂ ਹਰ ਇੱਕ ਹਾਲਾਤਾਂ ਦੇ ਨਾਲ ਨਜਿੱਠਣ ਨੂੰ ਤਿਆਰ ਆ, ਪਰ ਹੁਣ ਇੱਥੇ ਉਹ ਅਧਿਕਾਰੀ ਕਿੱਥੇ ਨੇ? ਸਭ ਤੋਂ ਵੱਡੀ ਨੌਬਤ ਇਹਨਾਂ ਵਾਸਤੇ ਜਿਹੜੇ ਅੱਜ ਬਰਾਤ ਸਵੇਰੇ ਚੜ੍ਹੀ ਤੇ ਹੁਣ ਸ਼ਾਮ ਨੂੰ ਦੇ ਵੇਖਿਆ ਕਿ ਸਭ ਕੁਝ ਡੁੱਬਿਆ ਡੁੱਬਿਆ ਪਿਆ। ਇਹਦੇ ਵਿੱਚ ਵੱਡੀ
ਉਹ ਕਹਿ ਰਹੇ ਨੇ, ਦਾਅਵਾ ਕਰ ਰਹੇ ਨੇ ਕਿ ਸਾਡਾ ਘਰ ਵੀ ਉੱਥੇ ਪਿੱਛੇ ਜਿਹੜਾ ਡੁੱਬ ਗਿਆ ਪਾਣੀ।
ਮੈਂ ਕਿਹਾ ਜੀ ਵੱਡੀ ਇਸ ਗੱਲ ਦੀ ਅਵੇਅਰਨੈਸ ਦੀ ਕਮੀ ਆ ਵੀ ਕਿਸੇ ਇੱਕ ਪਿੰਡ ਦੇ ਵਿੱਚ ਅਸੀਂ ਕੱਲ ਰਾਤ ਤੋਂ ਲੈ ਕੇ ਹੁਣ ਸ਼ਾਮਾਂ ਤੱਕ ਚੌਵੀ ਘੰਟਿਆਂ ਦੇ ਵਿੱਚ ਕਿਸੇ ਇੱਕ ਪਿੰਡ 'ਚ ਅਨਾਉਂਸਮੈਂਟ ਨਹੀਂ ਸੁਣੀ ਵੀ ਪਿੱਛੇ ਹੈਡਲ ਤੋਂ ਰਣਜੀਤ ਸਾਗਰ ਡੈਮ ਤੋਂ ਕਿੰਨਾ ਪਾਣੀ ਛੱਡਿਆ ਜਾ ਚੁੱਕਿਆ, ਇੱਥੇ ਜਿਹੜੇ ਹਾਲਾਤ ਹੋਰ ਕਿੰਨੇ ਵਿਗੜਨਗੇ। ਇਸੇ ਤਰ੍ਹਾਂ ਦੀ ਕਿਸੇ ਵੀ ਪਿੰਡ ਦੇ ਵਿੱਚ ਹੁਣ ਤੱਕ ਕੋਈ ਵੀ ਅਵੇਅਰਨੈਸ ਨਹੀਂ ਦਿੱਤੀ ਗਈ ਔਰ ਉੱਚ ਅਧਿਕਾਰੀ ਆਉਂਦੇ ਨੇ, ਸਾਰਿਆਂ ਨੂੰ ਡਿਸਟਰਬ ਕਰਦੇ ਆ, ਚੱਕਰ ਮਾਰਦੇ ਆ, ਆ ਇੱਕ ਖਾਨਾ ਪੂਰਤੀ ਕਰਦੇ ਆ, ਵੱਡੇ ਵੱਡੇ ਬਿਆਨ ਦੇ ਦਿੰਦੇ ਆ ਮੀਡੀਆ ਦੇ ਵਿੱਚ, ਅਸਲ ਦੇ ਵਿੱਚ ਉਹ ਬਿਆਨ ਲੋਕਾਂ ਨੂੰ ਗੁੰਮਰਾਹ ਕਰਦੇ ਆ, ਸੰਗਤ ਨੂੰ ਗੁੰਮਰਾਹ ਕਰਦੇ।
ਆ ਬਿਲਕੁਲ ਰਟਿਆ ਰਟਾ ਰਟਾਇਆ ਜਵਾਬ ਹੁੰਦਾ ਹੈ ਕਿ ਕੁਦਰਤ ਦੀ ਮਾਰ ਪੈ ਗਈ। ਜੇ ਕੁਦਰਤ ਦੀ ਮਾਰ ਪੈ ਗਈ, ਹਰ ਸਾਲ ਜੇ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ, ਕੁਝ ਨਾ ਕੁਝ ਸਿੱਖਣ ਨੂੰ ਤੇ ਮਿਲਦਾ, ਕੋਈ ਨਾ ਕੋਈ ਪ੍ਰਬੰਧ ਤੇ ਕਰੀਏ।
ਹਰ ਸਾਲ ਇਹ ਕੁਦਰਤ ਦੀ ਮਾਰ ਹੁਣ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਅੱਜ ਤੋਂ ਦੋ ਸਾਲ ਪਹਿਲਾਂ ਵੀ ਬਿਆਸ ਦਰਿਆ ਦੇ ਉੱਪਰ ਇਦਾਂ ਦੇ ਹੜ੍ਹ ਆਏ ਸੀਗੇ, ਪਿਛਲੇ ਸਾਲ ਵੀ ਪਾਣੀ ਆਇਆ। ਇੱਥੇ ਜੋ ਅੱਜ ਹਾਲਾਤ ਬਣੇ ਨੇ ਇਹਦੇ ਬਾਰੇ ਅੱਜ ਤੋਂ ਛੇ ਦਿਨ ਪਹਿਲਾਂ ਹੀ ਪਤਾ ਸੀ, ਕਿਉਂਕਿ ਜਿਹੜੇ ਟਾਂਡਾ ਲੁਬਾਣਾ ਦੇ ਸੱਜੇ ਪਾਸੇ ਵਾਲੇ ਜਿੰਨੇ ਪਿੰਡ ਆ ਨਾ, ਕੁਝ ਪਿੰਡ ਬੇਚਰਾ ਗਿਆ ਜਾਂ ਮਰਾੜਾ ਮਕੌੜਾ ਦੇ ਨਾਲ ਜਿਹੜੇ ਤੁਸੀਂ ਤੋਂ ਅੰਦਰ ਆ, ਉਹ ਲਗਭਗ ਢਾਈ ਤੋਂ ਤਿੰਨ ਹਜ਼ਾਰ ਏਕੜ ਜ਼ਮੀਨ ਆ ਜਿਹੜੀ ਤੁਸੀਂ ਤੋਂ ਪੰਦਰਾਂ ਸੋਲਾਂ ਫੁੱਟ ਡੂੰਘੀ ਆ, ਨੀਵੀਂ ਆ। ਤੇ ਇਹ ਲੈਵਲ ਭਰਦਿਆਂ ਕੁਝ ਸਮਾਂ ਵੀ ਲੱਗਿਆ, ਕੁਝ ਦਿਨ ਵੀ ਲੱਗੇ, ਪਰ ਪ੍ਰਸ਼ਾਸਨ ਨੂੰ ਕਿਉਂ ਨਹੀਂ ਸੀ ਲੱਭਦਾ ਵੀ ਜਦੋਂ ਇਹ ਭਰ ਗਿਆ, ਜਿੰਨਾ ਇਹ ਜਿਹੜੀ ਤੁਸੀਂ ਜਿਹੜੀ ਹੈਗੀ ਆ ਕੱਚੀ ਆ, ਜਦੋਂ ਰੋਡ ਪੈ ਗਿਆ ਤੇ ਕਿੰਨਾ ਨੁਕਸਾਨ ਹੋਣਾ। ਅੱਜ ਉਹ ਹਾਲਾਤ ਬਣ ਚੁੱਕੇ ਨੇ, ਉਧਰੋਂ ਬਿਆਸ ਚੜ੍ਹ ਗਿਆ, ਉਧਰੋਂ ਰਾਵੀ ਚੜ੍ਹ ਗਈ ਤੇ ਸਾਡੇ ਲੋਕ ਸੁੱਤੇ ਦੇਖ ਰਹੇ ਨੇ ਇੱਕ ਆਸ ਰੱਖ ਕੇ ਇਹਨਾਂ ਸਰਕਾਰਾਂ ਵੱਲ, ਇਹਨਾਂ ਅਫਸਰਾਂ ਵੱਲ, ਪਰ ਅਫਸਰ ਜਿਹੜੇ ਆ ਸਿਰਫ ਸ਼ਾਇਦ ਉਹ ਸਮੇਂ ਦੀ ਉਡੀਕ ਕਰਦੇ ਆ ਵੀ ਕਦੋਂ ਇਹਨਾਂ ਦੇ ਖਾਣ ਪੀਣ ਦਾ ਪ੍ਰਬੰਧ ਹੋ ਸਕੇ।
ਉਹ ਬਿਲਕੁਲ ਇਹ ਤੁਸੀਂ ਸਿੱਧੇ ਸਿੱਧੇ ਸਵਾਲ ਜਿਹੜੇ ਨੇ ਵੇਖੋ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਉੱਤੇ ਔਰ ਉਹਨਾਂ ਦੀ ਕਾਰਜ ਪ੍ਰਣਾਲੀ ਦੇ ਉੱਤੇ ਜਿਹੜੇ ਲਗਾਉਂਦੇ ਦਿਖਾਈ ਦਿੱਤੇ ਨੇ। ਔਰ ਉਹਨਾਂ ਨੇ ਕਿਹਾ ਕਿ ਜੇਕਰ ਇਹਨਾਂ ਹਾਲਾਤਾਂ ਦਾ ਸਾਨੂੰ ਪਤਾ ਹੈ, ਅਸੀਂ ਪਿਛਲੇ ਜਿਹੜਾ ਜਿਹੜਾ ਪਾਸਟ ਨਿਕਲਿਆ ਹੈ ਅਸੀਂ ਉਹ ਤੋਂ ਕਿਉਂ ਨਹੀਂ ਸਿੱਖਿਆ ਲਈ, ਔਰ ਜਿਹੜੇ ਦਾਅਵੇ ਕੀਤੇ ਜਾਂਦੇ ਨੇ ਕਿ ਅਸੀਂ ਆਪਣੇ ਪ੍ਰਬੰਧ ਜਿਹੜੇ ਨੇ ਉਹ ਪੁਖਤਾ ਕਰ ਲਏ ਨੇ, ਪਰ ਪ੍ਰਬੰਧਾਂ ਦੀ ਜਿਹੜੀ ਹੈ ਉਹ ਫੂਕ ਨਿਕਲਦੀ ਹੋਈ ਸਾਫ਼ ਦਿਖਾਈ ਦੇ ਰਹੀ ਹੈ। ਔਰ ਇਸ ਦੀ ਜਿਹੜੀ ਐਗਜ਼ਾਮਪਲ ਇਹ ਵੀ ਹੈ ਕਿ ਜਿਹੜੀ ਇੱਕ ਬਰਾਤ ਜਿਹੜੀ ਹੈ ਉਹ ਇੱਥੇ ਪਹੁੰਚੀ ਹੋਈ ਹੈ ਔਰ ਉਹ ਹੁਣ ਆਪਣੇ ਘਰ ਹੀ ਨਹੀਂ ਜਾ ਪਾ ਰਹੇ ਕਿਉਂਕਿ ਰਸਤੇ ਦੇ ਵਿੱਚ ਪਾਣੀ ਜੋ ਹੈ ਉਹ ਰੁਕਾਵਟ ਬਣ ਚੁੱਕਾ ਹੈ। ਔਰ ਸਾਰੇ ਹੀ ਜਿਹੜੇ ਜੀ ਨੇ ਉਹ ਇਸ ਵਕਤ ਉਦਾਸ ਚਿਹਰੇ ਜਿਹੜੇ ਖੁਸ਼ੀਆਂ ਨਾਲ ਭਰੇ ਸਨ, ਉਹ ਹੁਣ ਉਦਾਸ ਉਦਾਸ ਜਿਹੜੇ ਨੇ ਉਹ ਦਿਖਾਈ ਦੇ ਰਹੇ ਨੇ ਕਿ ਉਹ ਆਪਣੇ ਘਰ ਜੋ ਹੈ ਆਪਣੀ ਨਵੀਂ ਵਿਆਹੀ ਜੋੜੀ ਜਿਹੜੀ ਹੈ ਉਸ ਨੂੰ ਲੈ ਕੇ ਉਹ ਆਪਣੇ ਘਰ ਨਹੀਂ ਜਾ ਰਿਹਾ।
ਹੋਰ ਇੱਕ ਜਿਹੜੀ ਉਹ ਗੱਲ ਸਾਂਝੀ ਕਰਨੀ ਚਾਹੋਗੇ?
ਮੈਂ ਇੱਕ ਵੱਡੀ ਸਿਆਸਤ ਦੀ ਗੱਲ ਦੱਸਦਾ ਕਿ ਅੱਜ ਹੀ ਅਸੀਂ ਪ੍ਰਬੰਧ ਕਰਨਾ ਚਾਹਿਆ ਵੀ ਇੱਕ ਬੇੜੀ ਘੱਟੋ ਘੱਟ ਆਪਣੀ ਕ- ਅ, ਖਰੀਦ ਲਈਏ ਜਾਂ ਰੈਂਟ ਤੇ ਲੈ ਲਈਏ, ਔਰ ਜਿਹੜੇ ਬੰਦਿਆਂ ਨਾਲ ਅਸੀਂ ਸੰਪਰਕ ਕੀਤਾ ਉਹਨਾਂ ਨੇ ਸਾਫ਼ ਕਹਿ ਦਿੱਤਾ ਜੀ ਵੀ ਤੁਸੀਂ ਕਿਸ ਪਾਰਟੀ ਨਾਲ ਸੰਬੰਧ ਰੱਖਦੇ ਹੋ? ਮੈਂ ਕਿਹਾ ਜੀ ਸਾਡੀ ਤੇ ਆਪਣੀ ਜਥੇਬੰਦੀ ਆ, ਆਮ ਲੋਕ ਆ। ਕਹਿੰਦੇ ਜੀ ਨਾ ਤੇ ਕਿਸੇ ਅਕਾਲੀ ਲੀਡਰ ਨੂੰ, ਨਾ ਕਾਂਗਰਸੀ ਲੀਡਰ ਨੂੰ, ਨਾ ਕਿਸੇ ਜਥੇਬੰਦੀ ਨੂੰ ਕੋਈ ਵੋਟ ਮਿਲੂਗੀ, ਆਪਣਾ ਆਧਾਰ ਕਾਰਡ ਭੇਜੋ, ਜੇ ਤੁਸੀਂ ਮੌਜੂਦਾ ਸਰਕਾਰ ਦੇ ਕੋਈ ਅਹੁਦੇਦਾਰ ਜੇ ਤੇ ਉਹਦਾ ਆਪਣਾ ਇੱਕ ਲੈਟਰ ਭੇਜ ਦਿਓ ਤੇ ਅਸੀਂ ਤੁਹਾਨੂੰ ਵੋਟ ਮੁਹੱਈਆ ਕਰਾ ਦਿਆਂਗੇ। ਇਹ ਲੋਕਾਂ ਨਾਲ ਸਿਆਸਤ ਹੋ ਰਹੀ ਹੈ।
ਆ ਬਿਲਕੁਲ, ਇੱਥੇ ਕੋਈ ਸਿਆਸਤ ਦਾ ਤਾਂ ਕੋਈ ਕਰ ਲੈਣਾ ਦੇਣਾ ਨਹੀਂ ਹੈ ਤੇ ਸਾਰੇ ਆਮ ਲੋਕਾਂ ਲਈ, ਸਾਰਿਆਂ ਲਈ ਜਿਹੜੀ ਹੈ ਉਹ ਮੁਸ਼ਕਲ ਦੀ ਘੜੀ ਆ ਔਰ ਇੱਥੇ ਹਰ ਇੱਕ ਨੂੰ ਅੱਗੇ ਆ ਕੇ ਜੋ ਹੈ ਜੋ ਜੋ ਕੋਈ ਕਰ ਸਕਦਾ ਹੈ ਉਹ ਉਹਦਾ ਸਾਥ ਦੇਣਾ ਚਾਹੀਦਾ ਹੈ। ਔਰ ਹੁਣ ਵੀ ਲੋੜ ਹੈ ਕਿ ਪ੍ਰਸ਼ਾਸਨ ਹਾਲੇ ਵੀ ਨਹੀਂ ਵਿਗੜਿਆ, ਪ੍ਰਸ਼ਾਸਨ ਆਵੇ, ਲੋਕਾਂ ਦੀ ਬਾਂਹ ਫੜੇ ਔਰ ਜਿਹੜੀਆਂ ਕੋਈ ਕਮੀਆਂ ਰਹਿ ਗਈਆਂ ਨੇ ਉਹ ਮੰਨ ਕੇ ਉਹਨਾਂ ਨੂੰ ਠੀਕ ਕਰਕੇ ਲੋਕਾਂ ਦੇ ਵਿੱਚ ਆਉਣ ਔਰ ਲੋਕਾਂ ਦੀਆਂ ਜਿਹੜੀਆਂ ਨੇ ਮੁਸ਼ਕਲਾਂ ਨੇ ਉਹਦਾ ਹੱਲ ਕਰਨ, ਤਾਂ ਜੋ ਕਿ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਅਹਿਸਾਸ ਹੋਵੇ ਕਿ ਉਹ ਵੀ ਇਸੇ ਦੇਸ਼ ਦੇ ਵਾਸੀ ਨੇ ਔਰ ਉਹਨਾਂ ਵੱਲੋਂ ਆਪ ਹੀ ਜਿਹੜੀ ਹੈ ਉਹ ਸਰਕਾਰ ਜੋ ਹੈ ਉਹ ਚੁਣੀ ਗਈ ਹੈ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC News, Gurdaspur.